ਕੀ ਕਹਿਣਾ ਚਾਹੋਗੇ ਆਪਣੀ ਜਿੱਤ ਨੂੰ ਲੈ ਕੇ? ਪਹਿਲਾਂ ਤਾਂ ਇਹ ਦੱਸੋ, ਕਿੰਨੇ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਕਿ ਛਾਇਆ ਹੋਇਆ ਹਜੇ ਤੱਕ?
ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ। ਪਿਛਲੇ ਅਸੀਂ 6-7 ਮਹੀਨੇ ਤੋਂ ਲਗਾਤਾਰ ਬਿਨ ਨਾਗਾ ਰੋਜ਼ ਕੰਮ ਹੀ ਕਰ ਰਹੇ ਸੀ।
ਪਹਿਲੇ ਦਿਨ ਤੋਂ ਹੀ ਕੰਮ ਜਿਹੜੇ ਨੇ ਕਰਾਏ ਜਾ ਰਹੇ ਨੇ ਤੇ ਹਜੇ ਤੱਕ ਕਿੰਨੇ ਕੰਮ ਨੇ ਜਿਹੜੇ ਕਿ ਤੁਹਾਡੇ ਵੱਲੋਂ ਬਿਲਕੁਲ ਡਨ ਹੋ ਚੁੱਕੇ ਨੇ?
ਪਹਿਲਾਂ ਵਾਲੇ ਤਾਂ ਕਾਫੀ ਡਨ ਸੀ, ਹੁਣ ਜਿਹੜੇ ਛੋਟੇ ਛੋਟੇ ਕੰਮ ਨੇ ਉਹ ਸਟਾਰਟ ਨੇ। ਪਾਰਕਾਂ ਦੀ ਸਫਾਈ ਚੱਲ ਰਹੀ ਹੈ, ਸਕਸ਼ਨ ਮਸ਼ੀਨਾਂ, ਜੈਟਿੰਗ ਮਸ਼ੀਨਾਂ ਲੱਗੀਆਂ ਹੋਈਆਂ ਸੀਵਰੇਜ ਦੀਆਂ।
ਸਰ, ਮਮਤਾ ਆਸੂ ਦੀ ਆਪਾਂ ਗੱਲ ਕਰੀਏ, ਲਗਾਤਾਰ ਹੀ ਉਹ ਜੀਤਦੇ ਹੋਏ ਨਜ਼ਰ ਆ ਰਹੇ ਸੀਗੇ, ਹੁਣ ਐਤਕੀ ਉਹ ਹਾਰ ਗਏ, ਕੀ ਕਹਿਣਾ ਚਾਹੋਗੇ?
ਤੁਹਾਨੂੰ ਵੋਟਰਾਂ ਦੇ ਰਿਜ਼ਲਟ ਨਹੀਂ ਦੱਸ ਰਹੇ? ਇੰਨਾ ਵੱਡਾ ਬੰਦਾ ਹੋਵੇ, ਜੇ ਇਹ ਕੰਮ ਕਰਦੇ ਹੋਣ ਤੇ ਇਹ ਰਿਜ਼ਲਟ ਹੁੰਦੇ। ਅਸੀਂ ਕਿਹੜਾ ਕੋਈ ਧੱਕਾ ਕੀਤਾ? ਲੋਕੀ ਤਾਂ ਕੰਮ ਕਰਨ ਵਾਲੇ ਬੰਦਿਆਂ ਨੂੰ ਜਿਤਾਉਂਦੇ ਆ। ਜਿਹੜਾ ਸਾਡੇ ਕੰਮ ਕਰੇਗਾ, ਅਸੀਂ ਉਹਨਾਂ ਨੂੰ ਜਿਤਾਵਾਂਗੇ। ਤੇ ਕੋਈ ਜ਼ਿਆਦਾ ਕੰਮ ਹੈ ਵੀ ਨਹੀਂ ਜਿਹੜੇ ਕਰਨ ਵਾਲੇ। ਜੇ ਇਹ ਵੀ ਨਹੀਂ ਕਰਨੇ ਛੋਟੇ ਛੋਟੇ ਕੰਮ, ਉਹ ਫਿਰ ਲੋਕਾਂ ਨੇ ਨਕਾਰਤੇ। ਜਦੋਂ ਇਹਨਾਂ ਦੀ ਕਾਂਗਰਸ ਦੀ ਸਰਕਾਰ ਸੀ, ਇੰਨਾ ਧੱਕਾ ਕੀਤਾ ਇਹਨਾਂ ਨੇ, ਇੰਨਾ ਧੱਕਾ ਕੀਤਾ। ਇਹਨਾਂ ਨੂੰ ਇਹ ਸੀ ਬਸ ਅਸੀਂ 17 ਦੀਆਂ 17 ਜਿਤਾ ਲਈਏ, ਚਾਹੇ ਬੰਦਾ ਹੀ ਕਿਉਂ ਨਾ ਮਰ ਜਾਵੇ। ਕਿੱਥੇ ਗੋਲੀ ਨਹੀਂ ਚੱਲੀ, ਕਿੱਥੇ ਝਗੜੇ ਨਹੀਂ ਹੋਏ ਇਹਨਾਂ ਦੇ। ਨਾ ਮੈਂ 48 ਕੁੜੀਆਂ ਦੇ ਵਿਆਹ ਕੀਤੇ ਹੁਣ ਤੱਕ ਗਰੀਬ ਦੇ। ਕਿਸੇ ਵੀ ਜਗ੍ਹਾ ਮੈਂ ਫੋਟੋ ਨਹੀਂ ਲਵਾਈ, ਨਾ ਮੈਂ ਕੋਈ ਵੀਡੀਓ ਬਣਾ ਕੇ ਪਾਈ ਆ ਵੀ ਅਗਲੇ ਨੂੰ ਮਹਿਸੂਸ ਨਾ ਹੋਵੇ ਅਸੀਂ ਗਰੀਬ ਆ। ਬਹੁਤ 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 ਧੰਨਵਾਦ ਹੈ, ਤੁਸੀਂ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ। ਮੈਂ ਔਨ ਰਿਕਾਰਡ ਬੋਲ ਰਿਹਾ, ਤੁਸੀਂ ਕਹੋਗੇ ਵੀ ਅਸੀਂ ਇਹੋ ਜਿਹਾ ਕੌਂਸਲਰ ਨਾ ਦੇਖਿਆ, ਨਾ ਅੱਗੋਂ ਦੇਖਣਾ। ਮੈਂ ਇਹ ਗਰੰਟੀ ਕਰਦਾ, ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਹੋਣ ਦੇਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਫੇਰ ਸਾਡੇ ਨਾਲ ਬੱਬਲ ਜੀ ਮੌਜੂਦ ਨੇ, ਜੋ ਕਿ ਜਿੱਤ ਦੀ ਜਿਹੜੀ ਇਹਨਾਂ ਨੂੰ ਪ੍ਰਾਪਤੀ ਹੈ ਹੋ ਚੁੱਕੀ ਹੈ ਵਾਰਡ ਨੰਬਰ 60 ਤੋਂ, ਜੋ ਕਿ ਇਹ ਜਿਹੜੇ Aam Aadmi Party ਤੋਂ ਖੜੇ ਸੀਗੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਤੇ ਇਹਨਾਂ ਨੂੰ ਵਧਾਈਆਂ ਦਿੰਦੇ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਕਿ ਤੁਹਾਨੂੰ ਤੁਹਾਡਾ ਹੱਕ ਜਿਹੜਾ ਹੈ ਮਿਲ ਗਿਆ, ਤੁਸੀਂ ਕਾਮਯਾਬ ਜਿਹੜੇ ਹੋ ਗਏ ਹੋ।
ਧੰਨਵਾਦ ਜੀ, thank you ਤੁਹਾਡਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ।
ਜੀ ਸਰ, ਕੀ ਕਹਿਣਾ ਚਾਹੋਗੇ ਆਪਣੀ ਜਿੱਤ ਨੂੰ ਲੈ ਕੇ? ਪਹਿਲਾਂ ਤਾਂ ਇਹ ਦੱਸੋ, ਕਿੰਨੇ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਕਿ ਛਾਇਆ ਹੋਇਆ ਹਜੇ ਤੱਕ?
ਬੜੀ ਉਸ ਪਰਮਾਤਮਾ ਦੀ ਕਿਰਪਾ ਹੋਈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਕਿਰਪਾ ਹੋਈ, ਉਸ ਪਰਮ ਪਿਤਾ ਪਰਮਾਤਮਾ ਦੀ। ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ, ਪਰ ਅਸੀਂ ਖੁਸ਼ੀਆਂ ਮਨਾਉਣੀਆਂ ਨਹੀਂ। ਸ਼ਹੀਦੀ ਦਿਹਾੜੇ ਚੱਲ ਰਹੇ ਆ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ। ਸਾਰੇ ਜਗਤ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਦੀ ਕੁਰਬਾਨੀ ਸੀ ਇਹਨਾਂ ਦਿਨਾਂ 'ਚ, ਸ਼ਹੀਦੀ ਦਿਹਾੜੇ ਨੇ। ਅਸੀਂ ਇਹਨਾਂ ਦਿਨਾਂ ਨੂੰ ਲੈ ਕੇ ਅਸੀਂ ਕੋਈ ਖੁਸ਼ੀ ਨਹੀਂ ਮਨਾਈ, ਨਾ ਮਨਾਉਣੀ ਹੈ। 28 ਤਰੀਕ ਤੋਂ ਬਾਅਦ ਦੇਖਾਂਗੇ ਜੀ। ਮਨ ਉਦਾਸ ਹੁੰਦਾ ਸਗੋਂ ਇਹਨਾਂ ਦਿਨਾਂ 'ਚ ਬੱਚਿਆਂ ਦੀ ਸ਼ਹਾਦਤ ਯਾਦ ਕਰਕੇ।
ਬਿਲਕੁਲ ਸਰ।
ਤੇ ਬਾਕੀ ਕੋਈ ਨਹੀਂ ਜੀ, ਲੋਕ ਆਂਦੇ ਪਏ ਆ ਵਧਾਈ ਦੇਣ, ਉਹ ਬੈਠ ਕੇ ਜਾਂਦੇ ਆ। ਵਧਾਈ, ਖੁਸ਼ੀ ਹੈ ਸਾਰਿਆਂ ਨੂੰ, ਸਾਡੇ ਇਲਾਕੇ ਨੂੰ, ਵਾਰਡ ਵਾਸੀਆਂ ਨੂੰ ਬੜਾ ਮਾਣ ਆ, ਉਹਨਾਂ ਨੂੰ ਫਖਰ ਹੈ, ਇੱਕ ਕੰਮ ਕਰਨ ਵਾਲੇ ਬੰਦੇ ਨੂੰ ਜਿਤਾਇਆ ਉਹਨਾਂ ਨੇ। ਪਿਛਲੇ ਅਸੀਂ 6-7 ਮਹੀਨੇ ਤੋਂ ਲਗਾਤਾਰ ਬਿਨ ਨਾਗਾ ਰੋਜ਼ ਕੰਮ ਹੀ ਕਰ ਰਹੇ ਸੀ। ਤੇ ਸ਼ਨੀਵਾਰ ਦੀ ਇਲੈਕਸ਼ਨ ਸੀਗੀ, ਜਿੱਦਣ ਰਿਜ਼ਲਟ ਆਇਆ ਸੈਚਰਡੇ ਨੂੰ ਰਾਤੀ, ਐਤਵਾਰ ਸਵੇਰੇ ਮੈਂ ਪਾਰਕਾਂ 'ਚ ਚਲਾ ਗਿਆ ਸੀ। ਪਾਰਕਾਂ 'ਚ ਜਾ ਕੇ ਅਸੀਂ ਕੰਮ ਕਰਾਣੇ ਸ਼ੁਰੂ ਕਰਤੇ ਸੀ। ਲੋਕਾਂ ਨੂੰ ਕਿਹਾ ਸੀ ਵੀ ਅਸੀਂ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਆ, ਪਹਿਲੇ ਦਿਨ ਤੋਂ ਹੀ ਸ਼ੁਰੂ ਨੇ ਸਾਡੇ ਪੂਰੇ ਕਰਨੇ।
ਤੇ ਸਰ, ਪਹਿਲੇ ਦਿਨ ਤੋਂ ਹੀ ਕੰਮ ਜਿਹੜੇ ਨੇ ਕਰਾਏ ਜਾ ਰਹੇ ਨੇ, ਤੇ ਹਜੇ ਤੱਕ ਕਿੰਨੇ ਕੰਮ ਨੇ ਜਿਹੜੇ ਕਿ ਤੁਹਾਡੇ ਵੱਲੋਂ ਬਿਲਕੁਲ ਡਨ ਹੋ ਚੁੱਕੇ ਨੇ?
ਪਹਿਲਾਂ ਵਾਲੇ ਤਾਂ ਕਾਫੀ ਡਨ ਸੀ, ਹੁਣ ਜਿਹੜੇ ਛੋਟੇ ਛੋਟੇ ਕੰਮ ਨੇ ਉਹ ਸਟਾਰਟ ਨੇ। ਪਾਰਕਾਂ ਦੀ ਸਫਾਈ ਚੱਲ ਰਹੀ ਆ, ਸਕਸ਼ਨ ਮਸ਼ੀਨਾਂ, ਜੈਟਿੰਗ ਮਸ਼ੀਨਾਂ ਲੱਗੀਆਂ ਹੋਈਆਂ ਸੀਵਰੇਜ ਦੀਆਂ, ਛੋਟੇ ਛੋਟੇ ਕੰਮ ਸਟਾਰਟ ਨੇ। ਹੁਣ ਐਸਟੀਮੇਟ ਕਾਰਪੋਰੇਸ਼ਨ 'ਚ ਚੱਲੇ ਆ, ਐਮਐਲਏ ਸਾਹਿਬ ਦਾ ਪਰਮਿਸ਼ਨ ਲੈ ਕੇ ਅਸੀਂ ਉਹਨਾਂ ਦੇ ਐਸਟੀਮੇਟ ਬਣਾ ਕੇ, ਵਰਕ ਆਰਡਰ ਪਾਸ ਕਰਾ ਕੇ ਕਾਫੀ ਕੰਮ ਹੋਣ ਵਾਲੇ ਕਰਾਂਗੇ। ਦੇਖਿਓ, ਤੁਹਾਨੂੰ ਬੁਲਾਇਆ ਕਰਾਂਗੇ ਉਦਘਾਟਨਾਂ ਤੇ।
ਬਿਲਕੁਲ। ਸਰ, ਮਮਤਾ ਆਸੂ ਦੀ ਆਪਾਂ ਗੱਲ ਕਰੀਏ, ਲਗਾਤਾਰ ਹੀ ਉਹ ਜੀਤਦੇ ਹੋਏ ਨਜ਼ਰ ਆ ਰਹੇ ਸੀਗੇ, ਹੁਣ ਐਤਕੀ ਉਹ ਹਾਰ ਗਏ, ਕੀ ਕਹਿਣਾ ਚਾਹੋਗੇ?
ਉਹ ਸਭ ਦਾ ਆਪਦਾ ਆਪਦਾ ਤਰੀਕਾ ਹੁੰਦਾ ਜੀ ਕੰਮ ਕਰਨ ਦਾ। ਪਹਿਲਾਂ ਗੁਰੂ ਦੀ ਕਿਰਪਾ ਸੀ, ਹੁਣ ਸਾਡੇ ਤੇ ਆ ਪਰਮਾਤਮਾ ਦੀ ਮਿਹਰ। ਜੋ ਬੰਦਾ ਕੋਈ ਕੰਮ ਕਰਕੇ ਥੱਕ ਜਾਂਦਾ, ਉਹ ਕੰਮ 'ਚ ਇੰਟਰਸਟ ਘਟਾ ਲੈਂਦਾ। ਅਸੀਂ ਕੰਮ ਲੱਗੇ ਹਾਂ, ਅਸੀਂ ਨਹੀਂ ਥੱਕੇ, ਸਾਨੂੰ ਲੋਕਾਂ ਨੇ ਜਿਤਾਤਾ। ਲੋਕੀ ਤਾਂ ਕੰਮ ਕਰਨ ਵਾਲੇ ਬੰਦਿਆਂ ਨੂੰ ਜਿਤਾਉਂਦੇ ਆ। ਜਿਹੜਾ ਸਾਡੇ ਕੰਮ ਕਰੇਗਾ, ਅਸੀਂ ਉਹਨਾਂ ਨੂੰ ਜਿਤਾਵਾਂਗੇ। ਇਹ ਪੌਸ਼ ਏਰੀਆ, ਇੱਥੇ ਕੋਈ ਜ਼ਿਆਦਾ ਕੰਮ ਹੈ ਵੀ ਨਹੀਂ। ਇੱਥੇ ਕੋਈ ਜ਼ਿਆਦਾ ਕੰਮ ਹੈ ਵੀ ਨਹੀਂ ਜਿਹੜੇ ਕਰਨ ਵਾਲੇ। ਜੇ ਇਹ ਵੀ ਨਹੀਂ ਕਰਨੇ ਛੋਟੇ ਛੋਟੇ ਕੰਮ, ਤੇ ਉਹ ਫਿਰ ਲੋਕਾਂ ਨੇ ਨਕਾਰਤੇ। ਪ੍ਰੋਬਲਮ ਇਹੀ ਆ ਬਸ, ਜੇ ਕੰਮ ਕਰਦੇ ਰਹਿੰਦੇ ਤੇ ਨਾ ਇਹ ਪੋਜੀਸ਼ਨ ਆਂਦੀ ਉਹਨਾਂ ਦੀ।
ਬਿਲਕੁਲ। ਸਰ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਜਦੋਂ ਲੋਕਾਂ ਨੂੰ ਆਪ ਜਾ ਕੇ ਮਿਲਦੀ ਸੀ, ਆਪ ਜਾ ਕੇ ਉਹਨਾਂ ਨਾਲ ਗੱਲ ਕਰਦੀ ਸੀ, ਮਤਲਬ ਹਰ ਇੱਕ ਗੱਲ ਜੋ ਵੀ ਹੁੰਦੀ ਸੀ, ਮੈਂ ਆਪ ਉਹਨਾਂ ਨੂੰ ਪੁੱਛ ਕੇ ਇੱਕ ਇੱਕ ਗੱਲ ਜਿਹੜੀ ਕਲੀਅਰ ਕਰਦੀ ਸੀ। ਇਹ ਗੱਲ ਕਿੰਨੇ ਕੁ ਪਰਸੈਂਟ ਹੈ ਜੋ ਕਿ ਸੱਚਾਈ ਹੈ?
ਤੁਹਾਨੂੰ ਵੋਟਰਾਂ ਦੇ ਰਿਜ਼ਲਟ ਨਹੀਂ ਦੱਸ ਰਹੇ? ਮੈਨੂੰ ਤਾਂ ਕੁਝ ਬੋਲਣ ਦੀ ਲੋੜ ਹੀ ਨਹੀਂ। ਇੰਨਾ ਵੱਡਾ ਬੰਦਾ ਹੋਵੇ ਤੇ ਜੇ ਇਹ ਕੰਮ ਕਰਦੇ ਹੋਣ ਤੇ ਇਹ ਰਿਜ਼ਲਟ ਹੁੰਦੇ। ਅਸੀਂ ਕਿਹੜਾ ਕੋਈ ਧੱਕਾ ਕੀਤਾ? ਕਿਹੜਾ ਕੋਈ ਜ਼ਬਰਦਸਤੀ ਕਿਸੇ ਨੂੰ, ਵੋਟਰ ਨੂੰ ਕਿਹਾ ਵੀ ਵੋਟ ਪਾਓ? ਇੰਨੀ ਪੀਸਫੁਲ ਇਲੈਕਸ਼ਨ ਹੋਈ। ਨਹੀਂ ਤਾਂ ਜਦੋਂ ਇਹਨਾਂ ਦੀ ਕਾਂਗਰਸ ਦੀ ਸਰਕਾਰ ਸੀ, ਤੁਹਾਨੂੰ ਯਾਦ ਹੋਣਾ 2017 ਚ ਇੰਨਾ ਧੱਕਾ ਕੀਤਾ ਇਹਨਾਂ ਨੇ, ਇੰਨਾ ਧੱਕਾ ਕੀਤਾ। ਇਹਨਾਂ ਨੂੰ ਇਹ ਸੀ ਬਸ ਅਸੀਂ 17 ਦੀਆਂ 17 ਜਿਤਾ ਲਈਏ, ਚਾਹੇ ਬੰਦਾ ਹੀ ਕਿਉਂ ਨਾ ਮਰ ਜਾਵੇ। ਕਿੱਥੇ ਗੋਲੀ ਨਹੀਂ ਚੱਲੀ, ਕਿੱਥੇ ਝਗੜੇ ਨਹੀਂ ਹੋਏ ਇਹਨਾਂ ਦੇ। ਸਾਡੇ Aam Aadmi Party ਦੀ ਸਾਨੂੰ ਉੱਤੋਂ ਹਦਾਇਤ ਸੀ ਵੀ ਕਿਸੇ ਨਾਲ ਵੀ ਲੜਨਾ ਨਹੀਂ, ਪਿਆਰ ਨਾਲ ਪੀਸਫੁਲ ਇਲੈਕਸ਼ਨ ਕਰਾਣੀ ਆ। ਉਹੀ ਅਸੀਂ ਉਹਨਾਂ ਤੇ ਪਹਿਰਾ ਦਿੱਤਾ। ਤੇ ਜੇ ਇਹ ਧੱਕਾ ਕਰਦੇ ਤੇ ਸਾਰੀ ਦੀਆਂ ਸਾਰੀਆਂ 95 ਹੀ ਜਿੱਤ ਲੈਂਦੇ। ਜੇ ਧੱਕਾ ਕਰਨਾ ਹੁੰਦਾ ਸਰਕਾਰਾਂ ਨੇ ਤੇ ਅੱਜ ਰਿਜ਼ਲਟ ਹੀ ਹੋਰ ਹੁੰਦੇ। ਉਹ ਕਹਿੰਦੇ ਨਹੀਂ, ਜੋ ਲੋਕਾਂ ਦਾ ਰਿਜ਼ਲਟ ਆ ਉਹ ਸਾਡੇ ਸਿਰ ਮੱਥੇ ਤੇ ਆ।
ਲੋਕਾਂ ਨੇ ਫਤਵਾ ਜੋ ਦਿੱਤਾ, ਵਧੀਆ ਦਿੱਤਾ। ਲੋਕਾਂ ਨੇ ਜਿਤਾਤਾ, ਇਮਾਨਦਾਰੀ ਨਾਲ ਪੀਸਫੁਲ ਇਲੈਕਸ਼ਨ ਹੋਈ ਹੈ।
ਬਿਲਕੁਲ। ਸਰ, ਕਿੰਨਾ ਕੁ ਕੋਆਪਰੇਟ ਨੇ ਜੋ ਕਿ ਤੁਹਾਡੇ ਵਾਰਡ ਵਾਸੀ ਤੁਹਾਡੇ ਨਾਲ ਕਰ ਰਹੇ ਨੇ? ਕਿਹੜੀ ਕਿਹੜੀ ਸਮੱਸਿਆ ਨੇ ਜੋ ਕਿ ਲੈ ਕੇ ਆ ਰਹੇ ਨੇ? ਕਿੰਨੇ ਕੁ ਫੋਨ ਦਿਨ ਦੇ ਵਿੱਚ ਕਿੰਨੇ ਕੁ ਫੋਨਸ ਆ ਜਾਂਦੇ ਨੇ?
ਮੈਂ ਸਵੇਰ ਦਾ 8 ਵਜੇ ਦਾ ਬੈਠਾ। ਕੰਮ ਲੱਗਦਾ ਸੀ ਤੇ ਹੈ ਹੀ ਨਹੀਂ ਵਾਰਡ 'ਚ। ਪਰ ਬਹੁਤ ਕੰਮ ਨੇ ਇੱਥੇ ਹੋਣ ਵਾਲੇ, ਬੜੀ ਸਮੱਸਿਆਵਾਂ ਨੇ ਸੀਵਰੇਜ ਨੂੰ ਲੈ ਕੇ, ਸਫਾਈ ਨੂੰ ਲੈ ਕੇ, ਪਾਰਕਾਂ ਨੂੰ ਲੈ ਕੇ। ਲਾਈਟਾਂ ਹੀ ਹੈ ਨਹੀਂ ਸਾਡੇ ਵਾਰਡ 'ਚ। ਲਾਈਟਾਂ ਦੀ ਟੁੱਟੀਆਂ ਪਈਆਂ, ਨਵੀਆਂ ਲੱਗਣ ਵਾਲੀਆਂ ਨੇ, ਡਾਰਕ ਜ਼ੋਨ ਬਣੇ ਪਏ ਕਈ। ਕਰਦੇ ਹਾਂ ਹੌਲੀ ਹੌਲੀ, ਜੇ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਸੇਵਾ ਲਾਈ ਹੈ, ਪੂਰੀ ਕਰਾਂਗੇ।
ਕੀ ਬਾਤ ਹੈ। ਸਰ, ਜਦੋਂ ਲੋਕ ਤੁਹਾਡੇ ਕੋਲ ਆ ਰਹੇ ਨੇ, ਵਧਾਈਆਂ ਦੇਣ ਆ ਰਹੇ ਨੇ, ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਸ਼ਿਕਾਇਤ ਜਿਹੜੀ ਹੈ ਲੈ ਕੇ ਆ ਰਹੇ ਨੇ? ਕਿਤੇ ਨਾ ਕਿਤੇ ਵਧਾਈ ਵੀ ਦੇਣ ਆ ਰਹੇ ਹੈ, ਪਰ ਨਾਲ ਦੀ ਨਾਲ ਆਪਣੇ ਨਾਲ ਕੁਛ ਨਾ ਕੁਛ ਜਿਹੜੀ ਕਮੀਆਂ ਪੇਸ਼ੀਆਂ ਨੇ ਆਪਣੇ ਵਾਰਡ ਦੇ ਵਿੱਚ, ਉਹ ਵੀ ਲੈ ਕੇ ਆ ਰਹੇ ਨੇ। ਕਿਹੜੀ ਚੀਜ਼ ਹੈ ਜੋ ਸਭ ਤੋਂ ਜ਼ਿਆਦਾ ਉਹਨਾਂ ਵੱਲੋਂ ਜਿਹੜੀ ਸ਼ਿਕਾਇਤ ਦਰਜ ਜਿਹੜੀ ਹੈ ਤੁਹਾਡੇ ਨਾਲ ਕੀਤੀ ਜਾ ਰਹੀ ਹੈ?
ਸ਼ਿਕਾਇਤ ਦਰਜ ਉਹ ਕਹਿ ਰਹੇ ਵੀ ਪਹਿਲੇ ਵਾਲਿਆਂ ਤੇ ਤੁਹਾਡੇ 'ਚ ਫਰਕ ਹੀ ਬਹੁਤ ਹੈ। ਉਹ ਕਹਿੰਦੇ ਅਸੀਂ ਤਾਂ ਡਰਦੇ ਸ਼ਿਕਾਇਤ ਕਰਨ ਹੀ ਨਹੀਂ ਸੀ ਜਾਂਦੇ, ਪਤਾ ਨਹੀਂ ਅੱਗੋਂ ਕੀ ਜਵਾਬ ਮਿਲ ਜਾਣਾ। ਬੜੇ ਮਾਣ ਨਾਲ, ਬੜੇ ਹੌਸਲੇ ਨਾਲ, ਆਪਣਾ ਸਮਝ ਕੇ ਉਹ ਕਹਿੰਦੇ ਸਾਨੂੰ ਐਂ ਲੱਗਦਾ ਜਿਵੇਂ ਅਸੀਂ ਹੀ ਕੌਂਸਲਰ ਬਣ ਗਏ ਹਾਂ।
ਕੀ ਬਾਤ ਹੈ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਕੋਲ ਨਹੀਂ ਆਉਣਾ, ਫੋਨ ਗਰੁੱਪ ਬਣਿਆ ਹੋਇਆ, ਗਰੁੱਪ 'ਚ ਫੋਟੋਆਂ ਆ ਰਹੀਆਂ, ਮੈਂ ਦਿਖਾਨਾ ਤੁਹਾਨੂੰ। ਸਫਾਈ ਲਈ, ਸੀਵਰੇਜ ਲਈ, ਕਿਸੇ ਵੀ ਕੰਮ ਲਈ ਅਸੀਂ ਬੰਦੇ ਭੇਜੀ ਜਾ ਰਹੇ ਹਾਂ ਕਾਰਪੋਰੇਸ਼ਨ ਵਾਲੇ, ਪ੍ਰਾਈਵੇਟ ਬੰਦੇ, ਜਿਸ ਹੱਦ ਤੱਕ, ਜਿਸ ਲੈਵਲ ਤੱਕ ਕੰਮ ਹੈ, ਬੜੇ ਕੰਮ ਨੇ, ਗਿਣਤੀ ਨਹੀਂ ਕੋਈ, ਕਰਾਈ ਜਾ ਰਹੇ ਹਾਂ, ਹੋਈ ਜਾਣੇ।
ਅੱਛਾ, ਦੇਖਿਆ ਸੀ ਜਿਸ ਦਿਨ ਤੁਹਾਡੀ ਜਿੱਤ ਹੋਈ, ਉਸ ਤੋਂ ਅਗਲੇ ਦਿਨ ਹੀ ਤੁਹਾਡੇ ਪਾਰਕਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਥਾਂ ਦੇ ਵਿੱਚ ਜਿਹੜੀ ਮੀਟਿੰਗਾਂ ਹੋ ਰਹੀਆਂ ਸੀਗੀਆਂ, ਕਿਸ ਚੀਜ਼ ਦੀ ਉਹ ਮੀਟਿੰਗ ਸੀਗੀ? ਕੀ ਤੁਸੀਂ ਸਾਰਿਆਂ ਨਾਲ ਕੋਆਪਰੇਟ ਕਰ ਰਹੇ ਸੀਗੇ? ਕਿਹੜੀਆਂ ਗੱਲਾਂ ਨੇ ਜੋ ਕਿ ਹਰ ਰੋਜ਼ ਤੁਸੀਂ ਮੀਟਿੰਗ ਕਰਕੇ ਉਹਨਾਂ ਨਾਲ ਸਾਂਝੀਆਂ ਕਰਦੇ ਹੋ?
ਜਿਹੜੇ ਇਲੈਕਸ਼ਨਾਂ ਦੌਰਾਨ ਉਹਨਾਂ ਨੇ ਸੁਝਾਅ ਦਿੱਤੇ ਸੀ ਵੀ ਸਾਡੇ ਆਹ ਵਾਲੇ ਆਲੇ ਕੰਮ ਕਰਾਓ, ਉਹ ਸੁਝਾਅ ਸੀ, ਕੁਝ ਅਸੀਂ ਉਹਨਾਂ ਨਾਲ ਵਾਅਦੇ ਕੀਤੇ ਸੀ। ਉਹਨਾਂ ਕੋਲ ਦੁਬਾਰਾ ਗਏ ਅਸੀਂ ਵੀ ਦੱਸੋ ਜੀ ਪਹਿਲਾਂ ਕਿਹੜਾ ਕੰਮ ਕਰਾਉਣਾ ਸਭ ਤੋਂ ਤੁਸੀਂ। ਉਸ ਕਰਕੇ ਮੈਂ ਪਾਰਕਾਂ 'ਚ ਗਿਆ ਸੀ, ਪਰ ਜਿਹੜੇ ਜਿਹੜੇ ਉਹਨਾਂ ਨੇ ਪਹਿਲਾਂ ਕੰਮ ਕੇ ਉਹ ਸ਼ੁਰੂ ਕਰਾਤੇ ਹੋਏ ਸੀ, ਬੰਦੇ ਲੱਗੇ ਹੋਏ ਆ ਸਾਡੇ ਕੰਮ ਕਰਨ, ਕਾਰਪੋਰੇਸ਼ਨ ਵਾਲੇ ਅਫਸਰ ਬੜੇ ਕੋਆਪਰੇਟ ਕਰਦੇ, ਕਮਿਸ਼ਨਰ ਸਾਹਿਬ ਬਹੁਤ ਵਧੀਆ ਨੇ। ਐਮਐਲਏ ਸਾਹਿਬ ਨੂੰ ਅਸੀਂ ਜਿਹੜਾ ਵੀ ਕੰਮ ਕਹਿੰਦੇ ਆ, ਉਹ ਨਾਲ ਦੀ ਨਾਲ ਕਰਾ ਦਿੰਦੇ। ਲੱਗੇ ਹੋਏ ਆ ਵਰਕਿੰਗ ਤੇ, ਤੁਹਾਨੂੰ ਬੁਲਾਵਾਂਗੇ, ਰੁਕੋ ਮਹੀਨਾ 2 ਮਹੀਨੇ।
ਕਿਆ ਬਾਤ ਹੈ,
ਅਜੇ ਸਟਾਰਟ ਆ, ਦੇਖੋ ਤੁਸੀਂ।
ਸਰ, ਇੱਕ ਸਵਾਲ ਹੋਰ, ਮੇਰਾ ਪਰਸਨਲੀ ਸਵਾਲ ਆ, ਕੌਂਸਲਰ ਬਣ ਕੇ, ਕੌਂਸਲਰ ਦੀ ਕੁਰਸੀ ਤੇ ਬਹਿ ਕੇ ਕਿਸ ਤਰੀਕੇ ਦਾ ਫੀਲ ਹੋ ਰਿਹਾ, ਕਿਸ ਤਰੀਕੇ ਦੀ ਵਾਈਬ ਜਿਹੜੀ ਆ ਰਹੀ ਹੈ?
ਬੜੀ ਖੁਸ਼ੀ ਆ। ਮੈਂ ਦੇਖੋ 20 ਸਾਲ ਦਾ ਅਕਾਲੀ ਦਲ ਤੋਂ ਟਿਕਟ ਮੰਗਦੇ ਸੀ ਅਸੀਂ। ਹਰ ਵਾਰੀ ਮੰਗਦੇ ਸੀ, ਉਹ ਸਾਨੂੰ ਇਗਨੋਰ ਕਰਦੇ ਸੀ। ਮੈਨੂੰ ਅਕਾਲੀ ਦਲ ਦੇ ਬੜੇ ਵੱਡੇ ਵੱਡੇ ਲੀਡਰਾਂ ਦੇ ਫੋਨ ਆਏ, ਕਹਿੰਦੇ ਯਾਰ ਬੜੀ ਗਲਤੀ ਹੋ ਗਈ, ਅਸੀਂ ਤੈਨੂੰ ਟਿਕਟ ਨਹੀਂ ਦਿੱਤੀ, ਸਾਨੂੰ ਪਤਾ ਹੁੰਦਾ ਤੇਰਾ ਇਹ ਰਿਜ਼ਲਟ ਆਣਾ ਤੇ ਅੱਜ ਤੈਨੂੰ 15 ਸਾਲ ਪਹਿਲਾਂ ਹੀ ਬਣਾ ਦਿੰਦੇ।
ਜੀ।
ਮਤਲਬ ਕਹਿਣ ਦਾ ਵੀ ਬੜੀ ਖੁਸ਼ੀ ਹੈ ਵੀ 20 ਸਾਲ ਪੁਰਾਣੀ ਮਿਹਨਤ ਅੱਜ ਇਸ ਪਾਰਟੀ ਨੇ ਸਾਡੀ ਕਦਰ ਪਾਈ, ਸਾਨੂੰ ਟਿਕਟ ਦਿੱਤੀ। ਬੜੀ ਖੁਸ਼ੀ ਮਹਿਸੂਸ ਹੁੰਦੀ ਜਦੋਂ 20 ਸਾਲ ਦੀ ਕੋਈ ਤੁਹਾਡੀ ਇੱਛਾ ਪੂਰੀ ਹੁੰਦੀ ਪੁਰਾਣੀ, ਤੇ ਕਿੰਨੀ ਖੁਸ਼ੀ ਹੁੰਦੀ ਆ।
ਬਿਲਕੁਲ, 20 ਸਾਲ ਦੀ ਮਿਹਨਤ ਜਿਹੜੀ ਹੈ ਇਸ ਵਾਰੀ ਰੰਗ ਲਿਆਈ ਹੈ।
ਰੰਗ ਲਿਆਈ। 7 ਦਿਨ ਮਿਲੇ ਸੀ ਮੈਨੂੰ। ਉਹ ਪਹਿਲਾਂ ਕੰਮ ਕੀਤੇ ਹੋਏ ਸੀ ਲੋਕਾਂ ਦੇ ਦੁੱਖ ਸੁੱਖ 'ਚ, ਤੇ ਉਹ ਰਿਜ਼ਲਟ ਸਾਡੇ ਸਾਹਮਣੇ ਆ।
ਕੀ ਬਾਤ ਹੈ! ਕੀ ਕਹਿਣਾ ਚਾਹੋਗੇ ਆਪਣੇ ਵਾਰਡ ਵਾਸੀਆਂ ਨੂੰ? ਕੀ ਉਹਨਾਂ ਅੱਗੇ ਆਪਣੀ ਇੱਕ ਖੁਸ਼ੀ ਹੈ ਜਿਹੜੀ ਜ਼ਾਹਿਰ ਕਰਨਾ ਚਾਹੋਗੇ?
ਵਾਰਡ ਵਾਸੀਆਂ ਦਾ, ਮੇਰੇ ਦਾ, ਸਾਰਿਆਂ ਦਾ ਬਹੁਤ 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 ਧੰਨਵਾਦ ਹੈ। ਤੁਸੀਂ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ, ਮੈਂ ਤੁਹਾਡੇ ਵਿਸ਼ਵਾਸ ਨੂੰ ਕਾਇਮ ਰੱਖੂੰਗਾ। ਤੁਸੀਂ ਕਹੋਗੇ, ਮੈਂ ਔਨ ਰਿਕਾਰਡ ਬੋਲ ਰਿਹਾ, ਤੁਸੀਂ ਕਹੋਗੇ ਵੀ ਅਸੀਂ ਇਹੋ ਜਿਹਾ ਕੌਂਸਲਰ ਨਾ ਦੇਖਿਆ ਨਾ ਅੱਗੋਂ ਦੇਖਣਾ। ਮੈਂ ਇਹ ਗਰੰਟੀ ਕਰਦਾ, ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਹੋਣ ਦੇਣਾ। ਇੱਕ ਵੀ ਬੰਦਾ ਸਾਡਾ ਵੋਟਰ ਇੱਕ ਵੀ ਨਾਰਾਜ਼ ਨਹੀਂ ਹੋਏਗਾ ਮੇਰੇ ਕੋਲੋਂ।
ਸਰ, ਇਹ ਜਿਹੜੇ ਕੰਮ ਦੇ ਚਾਅ ਨੇ, ਨਵੇਂ ਨਵੇਂ ਕੌਂਸਲਰ ਬਣੇ ਤੇ ਆ ਜਾਂ ਫਿਰ ਐਂਡ ਤੱਕ 5 ਸਾਲ ਤੱਕ ਇਸ ਤਰੀਕੇ ਨਾਲ ਹੀ ਚੱਲਣਾ ਹੈ ਚਾਅ?
ਜੇ ਮੈਂ 15 ਸਾਲ, 20 ਸਾਲ ਨਹੀਂ ਥੱਕਿਆ ਤੇ ਹੁਣ ਬਣ ਕੇ ਥੋੜ੍ਹਾ ਥੱਕਣਾ।
ਬਿਲਕੁਲ।
ਚਾਅ ਨਹੀਂ ਹੈ, ਮੈਨੂੰ ਸ਼ੁਰੂ ਤੋਂ ਸ਼ੌਂਕ ਹੀ ਹੈ ਸੇਵਾ ਕਰਨ ਦਾ। ਇਕੱਲੇ ਇਸ ਪਾਸੇ ਨਹੀਂ, ਇੱਥੇ ਗੁਰੂ ਘਰ ਹੈ ਸਾਡਾ, ਇੱਥੇ ਡਿਸਪੈਂਸਰੀ ਸਾਡਾ, ਚਲੋ ਸਾਰਿਆਂ ਦਾ ਹੀ ਹੈ, ਸੰਗਤ ਦਾ ਗੁਰਦੁਆਰਾ।
ਜੀ।
ਇੱਥੇ ਡਿਸਪੈਂਸਰੀ ਬਣ ਰਹੀ ਹੈ, ਉਹ ਸਾਡੀ ਤਿੰਨ ਚਾਰ ਜਣਿਆਂ ਦੀ ਟੀਮ ਹੈ। ਉੱਤੇ ਸੱਤ ਤਰ੍ਹਾਂ ਦੀ OPD ਬਣ ਰਹੀ, ਉਹ ਵੀ ਸੇਵਾ ਅਸੀਂ ਕਰ ਰਹੇ ਹਾਂ।
ਜੀ।
ਗੁਰਦੁਆਰੇ ਦੀ ਬਿਲਡਿੰਗ ਬਣ ਰਹੀ, ਉਹ ਵੀ ਅਸੀਂ ਸੇਵਾ ਨਿਭਾ ਰਹੇ ਹਾਂ। ਮਤਲਬ ਇਦਾਂ ਸ਼ੌਂਕ ਹੈ ਸਾਨੂੰ ਕੰਮ ਕਰਨ ਦਾ।
ਬਿਲਕੁਲ।
ਸਾਨੂੰ ਕੋਈ ਸੇਵਾ ਮਿਲੇ ਸਹੀ ਬਸ, ਵੀ ਪਰਮਾਤਮਾ ਕੋਈ ਡਿਊਟੀ ਲਾ ਦੇਵੇ ਸਾਡੀ, ਅਸੀਂ ਤਤਪਰ ਤਿਆਰ ਹਾਂ, ਚਾਹੇ ਉਹ ਬਲੱਡ ਡੋਨੇਟ ਦੀ ਸੇਵਾ ਕਿਸੇ ਨੂੰ ਚਾਹੀਦਾ, ਕਿਸੇ ਦੇ ਰਾਤੀ ਦੁੱਖ ਸੁੱਖ 'ਚ ਜਾਣਾ, ਕਿਸੇ ਲੋੜਵੰਦ ਗਰੀਬ ਦਾ ਵਿਆਹ ਕਰਨਾ। ਮੈਂ 48 ਕੁੜੀਆਂ ਦੇ ਵਿਆਹ ਕੀਤੇ ਹੁਣ ਤੱਕ ਗਰੀਬ ਦੇ, 48। ਮੇਰੇ ਕੋਲ ਰਜਿਸਟਰ ਹੈ, ਉਹਨਾਂ ਦੇ ਨਾਂ ਨੇ, ਐਡਰੈਸ ਹੈ, ਫੋਨ ਨੰਬਰ ਹੈ। ਕਿਸੇ ਵੀ ਜਗ੍ਹਾ ਮੈਂ ਫੋਟੋ ਨਹੀਂ ਲਵਾਈ, ਨਾ ਮੈਂ ਕੋਈ ਵੀਡੀਓ ਬਣਾ ਕੇ ਪਾਈ ਆ ਵੀ ਅਗਲੇ ਨੂੰ ਮਹਿਸੂਸ ਨਾ ਹੋਵੇ ਅਸੀਂ ਗਰੀਬ ਹਾਂ।
ਬਿਲਕੁਲ।
ਇਸੇ ਗੁਰਦੁਆਰਾ ਸਾਹਿਬ ਸਰਗੋਧਾ ਕਲੋਨੀ 'ਚ ਉਹਨਾਂ ਦੇ ਵਿਆਹ ਹੋਇਆ 48 ਕੁੜੀਆਂ ਦੇ।
ਕੀ ਬਾਤ ਹੈ!
ਅੱਜ ਮੈਂ ਪਹਿਲੀ ਵਾਰੀ ਦੱਸ ਰਿਹਾ ਕੈਮਰੇ ਤੇ।
ਕਿਆ ਬਾਤ ਹੈ! ਮਤਲਬ ਕਿ ਇੰਨੇ ਵਧੀਆ ਵਧੀਆ ਕੰਮ ਕਰਾਏ ਸੀ, ਲੱਗਦਾ ਸੀ ਰਿਜ਼ਲਟ ਪੋਜ਼ਿਟਿਵ ਆਣਾ ਹੈ। ਤੁਸੀਂ ਪਹਿਲਾਂ ਵੀ ਮੈਨੂੰ ਕਿਹਾ ਸੀਗਾ ਕਿ ਮੈਨੂੰ 100% ਸ਼ੋਰਿਟੀ ਹੈ ਕਿ ਮੇਰਾ ਰਿਜ਼ਲਟ ਪੋਜ਼ਿਟਿਵ ਹੀ ਆਣਾ, ਸਿਰਫ ਇੱਕ ਸ਼ੋਅ ਆਫ ਕਰਨਾ ਹੈ ਲੋਕਾਂ ਅੱਗੇ।
ਦੇਖੋ, ਨੀਅਤ ਸਾਫ਼ ਹੋਵੇ ਬੰਦੇ ਦੀ ਤੇ ਕੁਦਰਤ ਵੀ ਤੁਹਾਡਾ ਸਾਥ ਦਿੰਦੀ, ਪਰਮਾਤਮਾ ਵੀ ਤੁਹਾਡਾ ਸਾਥ ਤਾਂ ਹੀ ਦਿੰਦਾ ਜੇ ਤੁਹਾਡੀ ਨੀਅਤ ਸਾਫ਼ ਹੈ, ਤੁਹਾਡੇ ਅੰਦਰ ਸਾਫ਼ ਹੈ। ਤੁਹਾਨੂੰ ਅਸੀਸਾਂ ਮਿਲਦੀਆਂ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੇ ਤੁਸੀਂ ਦੁੱਖ ਸੁੱਖ 'ਚ ਕੰਮ ਆਏ ਹੋ।
ਬਿਲਕੁਲ।
ਉਹੀ ਮੈਨੂੰ ਅਰਦਾਸਾਂ ਨੇ, ਅਸੀਸਾਂ ਨੇ ਜਿਤਾਇਆ।
ਜਿਨ੍ਹਾਂ ਦੇ ਨਾਲ ਅਸੀਂ ਦੁੱਖ ਸੁੱਖ 'ਚ ਖੜੇ ਹਾਂ। ਮੈਂ ਸਭ ਨੂੰ ਅਪੀਲ ਕਰਦਾ, ਇਮਾਨਦਾਰੀ ਨਾਲ ਕੰਮ ਕਰੋ। ਇਹ ਰਾਜਨੀਤੀ, ਇਹ ਕੌਂਸਲਰੀ, ਇਹ ਸੇਵਾ, ਲੋਕਾਂ ਨੇ ਆਪਣੀ ਦੁਕਾਨਦਾਰੀ ਬਣਾ ਲਈ ਸੀ ਕਈਆਂ ਨੇ ਤੇ ਆਪਣੇ ਬਿਜ਼ਨਸ ਬਣਾ ਲਏ ਸੀ। ਮੈਂ ਸਭ ਨੂੰ ਅਪੀਲ ਕਰਦਾ, ਜੇ ਤੁਸੀਂ ਵੀ ਇਹ ਕੁਝ ਕੀਤਾ ਨਵੇਂ ਬਣਿਆ ਨੇ, ਜਿਹੜੇ ਅੱਜ ਉਹਨਾਂ ਦੇ ਹਾਲ ਆ ਉਹ ਤੁਹਾਡੇ ਵੀ ਹੋ ਜਾਣੇ ਆ। ਜੇ ਤੁਸੀਂ ਇਮਾਨਦਾਰੀ ਨਾਲ ਕਰੋਗੇ, ਇੱਕ ਵਾਰੀ ਨਹੀਂ ਪੰਜ ਵਾਰੀ ਵੀ ਜਿੱਤੋਗੇ।
ਕਿਆ ਬਾਤ! ਸੋ ਆ ਲਓ ਜੀ, ਆਪਾਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਬੱਬਲ ਜੀ ਦੇ ਵਿਚਾਰਾਂ ਦੀ, ਉਹ ਤੁਹਾਡੇ ਅੱਗੇ ਜਿਹੜੇ ਪੇਸ਼ ਕਰ ਦਿੱਤੇ ਕਿ ਕਿਸ ਤਰੀਕੇ ਦੇ ਇਹਨਾਂ ਦੇ ਵਿਚਾਰ ਹੈ, ਕਿੰਨਾ ਇਹ ਕੰਮ ਨੂੰ ਜਿਹੜਾ ਆ ਅੱਗੇ ਰੱਖ ਕੇ ਕਰ ਰਹੇ ਨੇ। ਸੋ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਹਨਾਂ ਦੇ ਕੰਮਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।